ਤੇ ਮਿਸਟਰ ਗੜਗੱਜ ਦਾ ਵੀ ਬਿਆਨ ਆਇਆ ਜੀ, ਉਹ ਕਹਿੰਦੇ ਜੀ ਮੈਂ ਛੇ ਤਰੀਕ ਨੂੰ ਸੰਬੋਧਨ ਕਰਾਂਗਾ। ਹੁਣ ਪ੍ਰੋਬਲਮ ਇਹ ਆ ਰਹੀ ਹੈ, ਜੇ ਸੰਬੋਧਨ ਕਰਨਾ ਗੜਗੱਜ ਨੇ, ਉਹ ਸੌਰੀ, ਜਿਹੜਾ ਹੈਗਾ ਮਿਸਟਰ ਧੁੰਮਾ, ਉਹਨੇ ਵੀ ਕਿਹਾ ਤਾਂ ਹੋਇਆ, ਪਤਾ ਨਹੀਂ ਕੁਛ ਹੋਵੇਗਾ ਜਾਂ ਨਹੀਂ ਹੋਵੇਗਾ। ਪਰਮਾਤਮਾ ਮਿਹਰ ਕਰੇ, ਅਜਿਹੇ ਵੇਲੇ ਤਕਰਾਰ ਕੋਈ ਨਹੀਂ ਹੋਣੇ ਚਾਹੀਦੇ, ਕਿਉਂਕਿ ਜਿਹੜਾ ਸਤਿਕਾਰ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦਾ ਬਣਿਆ ਸੀ, ਉਹ ਮਹੀਨੇ ਦੇ ਵਿੱਚ ਵਿੱਚ ਹੀ ਖੇਰੂ ਖੇਰੂ ਕਰ ਦਿੱਤਾ ਇੱਕ ਬੰਦੇ ਨੇ। ਗੁੱਸਾ ਨਾ ਕਰੋ, ਤੁਸੀਂ ਸ਼ਾਇਦ ਸਪੋਰਟਰ ਹੋ ਉਹਦੇ। ਇੱਕ ਬੰਦੇ ਨੇ ਉਸ ਸਾਰੀ ਚੀਜ਼ ਨੂੰ ਬਰਬਾਦ ਕਰਤਾ, ਲੈਟਸ ਸੇ ਦਿਸ ਵੇ। ਮੈਂ ਇਹ ਤੋਂ ਹੋਰ ਸਖਤ ਸ਼ਬਦ ਨਹੀਂ ਵਰਤਣਾ ਚਾਹੁੰਦਾ। ਔਰ ਇਹ ਹੋਰ ਕਿੰਨਾ ਗਰਕੇਗਾ ਪਤਾ ਨਹੀਂ ਹੈ। ਔਰ ਉਹਦੇ ਨਾਲ ਦਿਆਂ ਨੂੰ ਸਮਝਾਉਣਾ ਚਾਹੀਦਾ, ਪਰ ਉਹਨਾਂ ਨੂੰ ਸਮਝ ਹੈ ਨਹੀਂ ਗੀ, ਉਹਨਾਂ ਨੂੰ ਆਪਦੇ ਲਾਲਚ ਹੈ, ਇਸੇ ਕਰਕੇ ਹੀ ਬੈਠੇ ਹੈਗੇ ਆ ਕੁਛ ਨਾ ਕੁਛ। I hope ਕਿ ਉਹ ਜਿਹੜੇ ਸ਼ਹੀਦਾਂ ਦੇ ਪਰਿਵਾਰ ਆ, ਜਿਨ੍ਹਾਂ ਨੂੰ ਆਮ ਸਨਮਾਨਿਤ ਕੀਤਾ ਜਾਂਦਾ ਹੈ ਛੇ ਜੂਨ ਨੂੰ, ਮਿਸਟਰ ਗੜਗੱਜ ਨੂੰ ਕਿੰਨੇ ਲੋਕ ਐਕਸੈਪਟ ਕਰਨਗੇ? ਉਹ ਸ਼ਹੀਦਾਂ ਦੇ ਪਰਿਵਾਰ, ਤੁਹਾਨੂੰ ਯਾਦ ਹੋਏਗਾ ਇੱਕ ਜਿਹੜੇ ਖਾਲਿਸਤਾਨੀ ਸਪੋਰਟਰ ਸੀ, ਪਾਕਿਸਤਾਨ 'ਚ ਸੀ, ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਦਾ ਜਿਹੜਾ ਭੋਗ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੇੜੇ ਗੁਰੂ ਘਰ ਦੇ ਵਿੱਚ ਉੱਥੇ ਪਾਇਆ ਗਿਆ ਸੀਗਾ ਤੇ ਉੱਥੇ ਮਿਸਟਰ ਗੜਗੱਜ ਚਲੇ ਗਏ ਸੀਗੇ ਤੇ ਉਹ ਸਨਮਾਨਿਤ ਕਰਨਾ ਚਾਹੁੰਦੇ ਸੀ। ਔਰ ਉੱਥੇ ਉਹਨਾਂ ਨੇ ਕਹਿਤਾ ਸੀਗਾ ਕਿ ਨਹੀਂ ਜੀ, ਤੁਸੀਂ ਪ੍ਰਵਾਨਿਤ ਨਹੀਂ ਹੋ ਜਥੇਦਾਰ, ਤੁਸੀਂ ਸਰੋਪਾ ਨਹੀਂ ਦੇ ਸਕਦੇ। ਜੇ ਇਹ ਗੱਲ ਉਦੋਂ ਹੋਈ ਹੈ ਤੇ ਜੇ ਛੇ ਜੂਨ ਨੂੰ ਵੀ ਇਹ ਗੱਲ ਹੋ ਜਾਂਦੀ ਆ ਫੇਰ।